ਹਾਂ। ਤੇ ਦੂਗਾ ਵੀ ਫਿਰ ਆ ਗਿਆ, ਉਹਦਾ ਨਹੀਂ ਲੱਗਦਾ
ਵੀ ਸਮਾਰ ਲੈਣੀ।
ਉਹਦਾ ਵੀ ਫਿਰ ਉਹਦੇ ਮੱਚ ਜਾਣੀ ਆ ਕਿ ਇਹੋ ਜਿਹੇ ਕੱਪੜੇ ਪਾਉਂਦੇ ਤਾਂ ਪਹਿਲੇ ਹੀ ਕਹਿੰਦੇ ਨੇ ਫਿਲਮਾਂ ਚੜ੍ਹਦੇ ਚੜ੍ਹਦਾ ਕੱਪੜਾ ਦੇਖੋ ਮਾਂ ਦੇ ਵੀ ਦੇਖਦੇ ਆਪ ਹੀ ਸਮਾ ਲੈਣੇ ਨਾ ਕਿ ਕਰ ਤੇ ਮੀਤ ਨੂੰ। ਹਾਂ, ਇੱਕੋ ਜਿਹਾ ਨਾ ਸੋਹਣੇ ਲੱਗਣਗੇ।
ਆਉਣ ਜਾਣ ਦੇ
ਜਾਂ ਦੋਨੇ ਸਮਾਨਾਂ ਦੇ ਤੇ ਕਿੰਨੇ ਕਰਨਾ ਮੈਂ ਦੱਸ ਕੱਪੜਾ ਜਿਹੜਾ ਤੂੰ ਸਮਾਉਣਾ ਹੀ ਆ, ਆਪ ਦੀ ਸਮਾਉਂਦੀਆਂ ਨਹੀਂ ਉਹ। ਤੇ ਆਹ ਨਾ ਫਰਾਕਾਂ ਜਿਹੀਆਂ ਸਮਾਨਾਂਗੇ ਜਵਾਕਾਂ ਨੂੰ, ਨਹੀਂ ਸੋਹਣੀਆਂ ਲੱਗਣਗੀਆਂ।
ਕੋਈ ਸੋਹਣੇ ਲੱਗਣਗੇ।
ਹਾਂ।
ਅੱਛਾ, ਲੀੜਿਆਂ ਦਾ ਖਲੇਰਾ ਪਾਈ ਬੈਠੀਆਂ ਭਾਈ, ਤਾਂ ਹੀ ਤਾਂ ਸਾਡੀ ਨੀ ਗੱਲ ਬਾਹਰ ਸੁਣਦੀ।
ਕਿਉਂ?
ਹਾਂ।
ਤੁਹਾਡੀ ਕੀ ਸੁਣਨੀ ਹੈ?
ਸਾਡੀ ਸੁਣੋ ਵੀ ਨਾ ਤੁਸੀਂ। ਨਾ ਉਹ ਨੱਥੋ ਜੀ ਫੇਰ ਆਈ ਸੀ, ਖੌਰੂ ਪੱਟ ਕੇ ਗਈ ਆ।
ਸਰ
ਤੁਸੀਂ ਤਾਂ ਆਰਾਮ ਨਾਲ ਅੰਦਰ ਬੈਠੇ ਹੋ ਇੱਥੇ।
ਕਿਉਂ, ਉਹ ਕਾਹਦੇ ਵਾਸਤੇ ਖੌਰੂ ਪੱਟ ਗਈ? ਕੀ ਗੱਲ ਹੋ ਗਈ?
ਤੈਨੂੰ ਪਤਾ ਕੱਲ ਵਾਲੀ ਗੱਲ ਮਾਸੀ, ਆ ਕਿ ਮੇਰਾ ਹਿਸਾਬ ਕਰੋ।
ਅੱਛਾ।
ਮਾੜਾ ਮੋਟਾ ਬਾਹਰ ਵੀ ਧਿਆਨ ਦੇ ਲਿਆ ਕਰੋ, ਤੁਸੀਂ ਤਾਂ ਸੂਟਾਂ ਤੇ ਗਰਮੈਲੀਆਂ ਹੋਈਆਂ ਖੜੀਆਂ ਆ, ਮੈਂ ਸਮਾ ਲੈਂਦੀ ਆ ਕੁੜੀਆਂ।
ਓਹੋ ਬੇਬੇ, ਜੇ ਉਹਦੇ 2 ਰੁਪਏ ਦੇਣੇ ਆ, ਦੇ ਕੇ ਪਰਾਂ ਕਰੋ। ਰੋਜ਼ ਅਗਲੀ ਆ ਜਾਂਦੀ, ਜੇ ਉਹਦੇ ਦੇਣੇ ਤਾਂ ਹੀ ਅਗਲੀ ਆਉਂਦੀ ਆ।
ਲੈ।
ਨਾ ਅਸੀਂ ਤਾਂ ਝੱਟ ਚਿੱਟੇ ਹੋਈ ਜਾਂਦੀਆਂ ਬਾਹਰ, ਤੇ ਤੁਸੀਂ ਬਾਹਰ ਨਿਕਲ ਕੇ ਸੁਣ ਤਾਂ ਲਓ ਵੀ ਕੀ ਕਰ ਬੋਲੀ ਜਾਂਦੀਆਂ ਉਹ ਇੰਨਾ।
ਚੱਲ ਕੋਈ ਨਾ ਫਿਰ, ਜਿਹੋ ਜਿਹਾ ਕਰੋਗੇ ਉਹੋ ਜਿਹਾ ਭਰੋਗੇ, ਝੱਟ ਝਿੱਟੇ ਨਾ ਆਓ ਅਗਲਿਆਂ ਨਾਲ।
ਨਾ ਅਸੀਂ ਕਾਹਦੀਆਂ ਭਰਾਂਗੇ ਮਾਸੀ, ਪੈਸੇ ਤਾਂ ਉਹਦਾ ਖਸਮ ਲੈ ਕੇ ਖਾ ਗਿਆ ਸਾਰੇ, ਤੇ ਉਹ ਫਿਰਦੀ ਇੱਥੇ ਸਾਡੇ ਨਾਲ ਹਿਸਾਬ ਕਰਦੀ।
ਸਾਨੂੰ ਤਾਂ ਪਤਾ ਫਿਰ ਹੁਣ ਭਾਈ ਸਾਨੂੰ ਤਾਂ ਕੀ ਕਹਿਣੀ ਹੋ ਮਾਵਾਂ ਧੀਆਂ ਨੂੰ, ਸਾਨੂੰ ਤਾਂ ਕੀ ਪਤਾ ਤੁਹਾਡੇ ਲੈਣੇ ਦੇਣੇ ਦਾ, ਤੁਸੀਂ ਜਾਣੋ ਨੱਥੋ ਜਾਣੇ।
ਆਹੋ ਭਾਈ, ਤੁਹਾਡਾ ਤਾਂ ਗਲੋਂ ਗਲਾਮਾ ਲਿਆਗਾ, ਤੁਹਾਨੂੰ ਕਿਹੜਾ ਫਿਕਰ ਹੈ ਕੋਈ।
ਨਾ ਭੈਣੇ, ਉਹਨੂੰ ਕਹਿ ਦੇਣਾ ਸੀਗਾ, ਦੇ ਦਿੰਦਾ। ਉਹ ਮੇਰੀ ਗੱਲ ਤਾਂ ਸੁਣਦਾ ਨਹੀਂਗਾ ਵੀ ਦੇ ਕੇ ਪਰਾਂ ਕਰੇ ਪੈਸੇ।
ਜਦੋਂ ਉਹਦੇ ਦੇਣੇ ਹੀ ਨਹੀਂ।
ਜਦੋਂ ਦੇਣੇ ਨੀ ਗੇ ਸਾਰੇ ਤਾਂ ਉਹ ਲੈ ਕੇ ਖਾ ਗਿਆ। ਆ 3000 ਤਾਂ ਹੁਣ ਪਰਸੋਂ ਚੌਥੇ ਲੈ ਕੇ ਗਿਆ, 2000 ਉਹ ਕੱਲ ਲੈ ਕੇ ਗਿਆ, ਉਹਦਾ ਕੀ ਰਹਿੰਦਾਗਾ?
ਮੇਰੀ ਗੱਲ ਸੁਣ ਬੇਬੇ, ਜ਼ਮੀਨਾਂ ਦੇ ਕੋਈ 2000 ਨਾਲ 3000 ਨਾਲ ਨਿਬੜਦੇ ਹੁੰਦੇ ਨੇ ਹਿਸਾਬ ਕਿਤਾਬ?
ਲੈ, ਸੁਣ ਲੈ, ਘਰ ਨੂੰ ਘਾਟੇ ਨੂੰ ਆ।
ਲੈ ਸੁਣ ਲੈ ਬੇਬੇ, ਘਰ ਨੂੰ ਘਾਟੇ ਨੂੰ ਆਏ। ਹਾਂ,
ਜੇ ਇੰਨੀ ਮੱਤ ਹੋਵੇ ਫਿਰ ਉਹ ਤਾਂ ਰੋਜ਼ ਲਾਹ ਪਾ ਕਿਉਂ ਕਰਾਵੇ?
ਮੇਰੀ ਗੱਲ ਸੁਣਨੀ, ਜਦੋਂ ਜ਼ਮੀਨ ਉਹਨੇ ਗਹਿਣੇ ਲਿਖਾਈ ਹੈ ਉਦੋਂ ਬਾਈ ਨੇ ਇਕੱਠੇ ਪੈਸੇ ਦਿੱਤੇ ਆ, ਤੇ ਹੁਣ ਤਾਂ ਉਹਦੇ ਬਣਦੇ ਹੀ ਨਹੀਂ ਪੈਸੇ, ਫਿਰ ਹੁਣ ਕਾਹਦਾ ਖਾਤਰ ਆਉਂਦੀ ਆ ਉਹ?
ਫਿਰ ਉਹਦੇ ਨਾਲ ਬਹਿ ਕੇ ਨਿਬੇੜੋ। ਅਗਲੀ ਰੋਜ਼ ਗੇੜੇ ਮਾਰਦੀ ਹੈ, ਸੋਹਣਾ ਲੱਗਦੀ ਆ ਆਉਂਦੀ, ਝੱਜੂ ਪਾਉਂਦੀ ਆ ਇੱਥੇ ਰੋਜ਼।
ਤੂੰ ਇਹੋ ਜਿਹੀਆਂ ਗੱਲਾਂ 'ਚ ਵੀ ਧਿਆਨ ਰੱਖਿਆ ਕਰ, ਜਿਵੇਂ ਤੂੰ ਚੁਗਲੀ ਚੱਪੇ 'ਚ ਧਿਆਨ ਰੱਖਦੀ ਨਾ, ਉਦੋਂ ਮਾੜਾ ਮੋਟਾ ਘਰ ਕੰਨੀ ਵੀ ਧਿਆਨ ਰੱਖਿਆ ਕਰ।
ਹੱਦ ਕਰੀ ਜਾਂਦੀ ਆ ਭੈਣ ਜੀ, ਮੇਰੀ ਧੀ ਨੇ ਕੀ ਚੁਗਲੀਆਂ ਕਰਤੀਆਂ ਤੁਹਾਡੀਆਂ?
ਦੇਖ ਲੈ, ਆ ਤੜਕੇ ਨੂੰ ਅੰਦਰ ਵੜੂੰਗਾ, ਸਾਰਾ ਕੰਮ ਧੰਦਾ ਹੋਵੇ ਪਿਆਗਾ।
ਹਾਂ,
ਆ ਕੁੜੀ ਮਾਂਜ ਕੇ ਆਈ ਆ ਹੁਣ ਭਾਂਡੇ।
ਤੇ ਫਿਰ ਕੀ ਹੋ ਗਿਆ ਜੇ ਚਾਰ ਭਾਂਡੇ ਕੁੜੀ ਮਾਂਜੇ? ਮੇਰੀ ਧੀ ਵੀ ਪੰਡ ਕੱਪੜਿਆਂ ਦੀ ਧੋ ਕੇ ਹਟੀ ਸਵੇਰੇ।
ਇਹ ਤਾਂ ਮਿਣ ਮਿਣ ਕੇ ਉਹ ਕਰਦੀਆਂ ਬੇਬੇ, ਇਹਨਾਂ ਨੂੰ ਕੀ ਹੈ। ਆਪਾਂ ਤਾਂ ਇਹਨੂੰ ਸਵਾਈ ਕੀ ਗੱਲ ਇਹ ਕਹਿੰਦੇ ਆ ਵੀ ਭਾਈ ਹਰੇਕ ਗੱਲ 'ਚ ਧਿਆਨ ਰੱਖ, ਤੇਰਾ ਘਰ ਹੈ, ਸਵੇਰ ਨੂੰ ਤੇਰੇ ਵੀ ਇਹ ਗੱਲਾਂ ਕੰਮ ਆਉਣਗੀਆਂ।
ਹਾਂ,
ਅਸੀਂ ਹਾਂ
ਨਾ ਚਾਰ ਦਿਨਾਂ ਨੂੰ ਕੁੜੀ ਤਾਂ ਆਪਦੇ ਘਰੇ ਵਗ ਜੂ, ਮੈਂ ਬਾਹਰ ਅੰਦਰ ਵਗ ਗਈ ਹੈ, ਤੇ ਜੇ ਦੁਬਾਰੇ ਉਹ ਆ ਕੇ ਦੋਨੇ ਜਣੇ ਭਾਈ ਸਾਡਾ ਹਿਸਾਬ ਕਰੋ, ਕੀ ਦੱਸਾਂਗੀ ਵੀ ਮੇਰੀ ਮਾਂ ਨੇ ਕੀ ਦੱਸਿਆ ਸੀ?
ਭੈਣੇ, ਮੇਰੀ ਗੱਲ ਸੁਣ, ਤੂੰ ਗੱਲ ਕਰ ਲਿਆ ਕਰ ਉਹਦੇ ਨਾਲ, ਤੇਰੀ ਤਾਂ ਉਹ ਸੁਣਦਾ ਹੈਗਾ। ਪਰ ਨਿਬੇੜ ਕੇ ਪਰਾਂ ਕਰੋ, ਰੋਜ਼ ਤੇ ਤੂੰ ਨਾ ਪਾਇਆ ਕਰੋ।
ਨਹੀਂ, ਗੱਲ ਸੁਣਾ।
ਲੋਕੀ ਅਗਲੇ ਪਤਾ ਕੀ ਕਹਿਣਗੇ? ਅਗਲਾ ਕਹਿੰਦਾ ਗਰੀਬ ਦਾ ਹੱਕ ਖਾਂਦਾ।
ਗਰੀਬ ਦਾ ਹੱਕ ਵੀ ਖਾਂਦੇ ਨਾਲ ਭਈ ਪੂੰਜੀ ਮੁਖਤਿਆਰਨ ਤੂੰ ਬਣ ਰਹੀ ਐ, ਤੂੰ ਅਗਲੇ ਦਾ ਕਰਦੇ ਸਾਹ ਫਿਰ ਕਿਉਂ ਕਹਾਣੀ ਆ ਤੂੰ?
ਹਾਂ ਭਾਈ, ਕੁੰਜੀ ਮੁਖਤਿਆਰਨ ਤਾਂ ਮੈਂ ਆਪੇ ਹੀ ਆ, ਮੈਂ ਆਪਦਾ ਛੱਡ ਕੇ ਇਹਨਾਂ ਦਾ ਸਵਾਰੀ ਜਾਨੀ ਆ, ਹਨਾ।
ਹਾਂ, ਦੇਖ ਲਾ।
ਹਾਂ, ਮੇਰਾ ਤਾਂ ਵਿਗੜੀ ਜਾਂਦਾ ਕੋਈ ਨਹੀਂ, ਕਿਸੇ ਨੇ ਕੀ ਲੈਣਾਗਾ। ਮੇਰਾ ਤਾਂ ਜਵਾਕ ਵੀ ਆਪੇ ਥੱਪ ਕੇ ਖਾਂਦਾ ਰੋਟੀਆਂ।
ਲੈ ਫਿਰ ਅਸੀਂ ਕਿਹੜਾ ਕਿਹਾ ਭਾਈ ਵੀ ਤੂੰ ਇੱਥੇ ਬੈਠ, ਕਿਉਂ ਜਵਾਕ ਨੂੰ ਚੁੱਲ੍ਹੇ ਹੱਥ ਮਚਾਉਣੀ ਆ ਉਹਦੇ?
ਨੀ ਭੈਣ ਜੀ, ਕੁੰਜੀ ਮੁਖਤਿਆਰ ਤਾਂ ਹਜੇ ਤੱਕ ਉਹਨੇ ਮੈਨੂੰ ਨਹੀਂ ਬਣਾਇਆ ਤੇ ਮੇਰੀ ਧੀ ਨੂੰ ਕਿੱਥੋਂ ਬਣਾ ਦੂਗਾ? ਸਾਰੀ ਕਬੀਲਦਾਰੀ ਮੇਰੇ ਪੁੱਤ ਦੇ ਹੱਥ 'ਚ ਆ ਗਈ।
ਬੇਬੇ, ਇਹਨਾਂ ਦੇ ਢਿੱਡ 'ਚ ਵਹਿਮ ਐ।
ਹਾਂ।
ਇਹਨਾਂ ਨੂੰ ਐ ਵੀ ਕੁੜੀ ਖਾਨੀ ਪੈਸੇ ਟਕੇ ਦੀ ਮਾਰੀ ਇੱਥੇ ਬਹਿੰਦੀ ਆ।
ਪੈਸੇ ਟਕੇ ਤੇਰੇ ਤਾਂ ਘਰੇ ਆਪ ਹੀ ਸੁੱਖ ਨਾਲ ਬਥੇਰਾ ਕੁਛ ਰੱਬ ਦਾ ਦਿੱਤਾ, ਤੂੰ ਸਾਡੀ ਝਾਕ ਕਿੱਥੋਂ ਰੱਖਦੀ ਹੈਗੀ?
ਹਾਂ, ਮੈਂ ਤਾਂ ਆਉਣੀ ਆ ਨਾ ਆਪਦੀ ਮਾਂ ਦੀ ਮਾਰੀ ਆ, ਆਪਦੇ ਭਰਾ ਦੀ ਮਾਰੀ ਆਉਣੀ ਆ। ਐ ਨੀ ਮੈਂ ਤੇਰੇ ਨੂੰ ਧਰਨਾ ਲਾ ਕੇ ਬਹਿੰਦੀ ਵੀ ਧੀ ਦੀਆਂ ਰਾਖੀਆਂ ਕਰਦੀ ਆ।
ਤੂੰ ਤੇਰੇ ਭਰਾ ਮਾਰੀ ਤੇ ਮਾਂ ਮਾਰੀ ਆਉਣੀ ਆ ਨਾ, ਤੇ ਮੈਂ ਵੀ ਮੇਰੀ ਧੀ ਮਾਰੀ ਆਉਣੀ ਆ।
ਫਿਰ ਤੈਨੂੰ ਰੀਸ ਐ, ਤੈਨੂੰ ਆਹੀ ਤਾਂ ਮਾਸੀ ਰੀਸ ਹੈਗੀ ਵੀ ਮੈਂ ਵੀ ਬੈਠਾ ਜਾ ਕੇ।
ਹਾਂ, ਇਹ ਕਾਹਦੀ ਰੀਸ ਹੋ ਗਈ ਹੈਂ? ਤੁਸੀਂ ਕੰਜਰਖਾਨਾ ਖਿਲਾਰ ਲੈਂਦੇ ਤੀਜੇ ਕੁ ਦਿਨ, ਤਾਂ ਮੈਨੂੰ ਬਹਿਣਾ ਪੈਂਦਾ।
ਹੂੰ।
ਮੇਰੇ ਪੁੱਤ ਤਾਂ ਹਾਲਾ ਹਾਲਾ ਕਰੀ ਜਾਂਦਾ ਵੀ ਮਾਂ ਤੂੰ ਉੱਥੇ ਜਾ ਕੇ ਬੈਠ ਜਾਨੀ ਆ।
ਤੂੰ ਮਾਸੀ ਆਪਦਾ ਘਰ ਸਾਂਭ ਲਿਆ ਕਰ, ਬਸ ਜਿਹੜਾ ਕੁਛ ਹੋ ਗਿਆ ਵਧੀਆ ਹੋ ਗਿਆ।
ਸਾਡਾ ਤਾਂ ਭੈਣ ਜੀ ਤੈਨੂੰ ਲੋੜ ਹੀ ਨਹੀਂ ਸਾਂਭਣ ਦਾ, ਸਾਡੇ ਕਿਹੜਾ ਇੱਥੇ ਤੂੰ ਕੰਮ ਕਰਦੀ ਆ? ਮੇਰੀ ਧੀ ਆ ਸਾਰਾ ਅੱਗਾ ਤੱਗਾ ਲੈ ਕੇ ਜਾਂਦੀ ਹੈਗੀ, ਤੂੰ ਤਾਂ ਆ ਕੇ ਬਸ ਇਸੇ ਨੂੰ ਸਿਖਾਉਣਾਗਾ।
ਭਾਈ ਮੈਂ ਕੰਮ ਕਰਨ ਨਹੀਂ ਆਈ ਇੱਥੇ। ਅੱਛਾ ਠੀਕ ਹੈ, ਕਿ ਆਪ ਦਾ ਅੱਗਾ ਦੱਗਾ ਸਾਂਭ ਲੈ, ਤੁਸੀਂ ਮੇਰੀ ਧੀ ਨੂੰ ਮਾਰ ਦੋ ਕੱਲ ਨੂੰ, ਤੁਹਾਡਾ ਕੀ ਪਤਾ?
ਕਿਉਂ ਅਸੀਂ ਮਾਰਨ ਵਾਸਤੇ ਸਹੇੜੀ ਹੈਗੀ?
ਲੈ ਵੇਖ ਲਾ,
ਇਹ ਗੱਲਾਂ ਕਿਹੜੀਆਂ ਕਰਦੀ ਆ? ਚਾਰ ਦਿਨਾਂ ਨੂੰ ਤੂੰ ਮੁੰਡੇ ਵਿਆਹੇਗੀ, ਤੂੰ ਨੋਹਾਂ ਨੂੰ ਮਾਰ ਦੇਂਗੀ?
ਮੈਂ ਨਹੀਂ ਇਹੋ ਜਿਹੀਆਂ ਕਰਤੂਤਾਂ ਕਰਦੀ ਜਿਹੋ ਜਿਹੀਆਂ ਤੁਸੀਂ ਕਰਦੇ ਹੋ।
ਲੈ ਕਿਉਂ, ਸਾਡੀਆਂ ਕਰਤੂਤਾਂ ਕੀ ਦੇਖ ਲਈਆਂ ਤੈਂ?
ਹਾਂ,
ਐਂ ਤਾਂ ਹਰੇਕ ਹੀ ਕਹਿੰਦਾ ਹੁੰਦਾ ਵੀ ਮੈਂ ਜ਼ਿਆਦਾ ਸਿਆਣਾ ਮਾਸੀ।
ਹਾਂ,
ਹੈਂ, ਆਖਰ ਨੂੰ ਬਸੂਗੀ ਤਾਂ ਇਹ ਇੱਥੇ ਹੀ, ਭਾਵੇਂ ਲੜਨ ਭਾਵੇਂ ਭਿੜਨ, ਸਾਨੂੰ ਵੀ ਪਤਾ ਵੀ ਇਸ ਘਰ ਦੀ ਨੂੰਹ ਆ ਇਹ।
ਬਸਣਾ ਤਾਂ ਇਹਨੇ ਇੱਥੇ ਹੀ ਹੈ।
ਐਡੇ ਮਾੜੇ ਨਹੀਂ ਅਸੀਂ ਜਿੰਨੇ ਤੂੰ ਬਣਾਈ ਰੱਖਦੀ ਆ ਸਾਨੂੰ ਸਾਰਾ ਦਿਨ।
ਹਾਂ
ਬੇਬੇ, ਕਿਉਂ ਕਤੀਰਾ ਪਾਇਆ? ਸਾਰਾ ਕੰਮ ਨਾਲੇ ਮੈਂ ਕਰਕੇ ਆਈ ਆ। ਦੋ ਕੁ ਭਾਂਡੇ ਸੀ ਚਾਹ ਵਾਲੇ, ਉਹ ਮੈਂ ਕਿਹਾ ਚੱਲ ਮੈਂ ਆ ਕੇ ਮਾਂਜਦੀ ਆ ਭਾਂਡੇ, ਧੁੱਪ ਵਾਲੀ ਸੀ, ਮੈਂ 2 ਮਿੰਟ ਚੱਲ ਪੱਖੇ ਦੀ ਹਵਾ ਲੈ ਆਵਾਂ, ਮੈਂ ਤਾਂ ਤਾਂ ਆ ਗਈ।
ਨਾ ਜਵਾਕਾਂ ਨੇ ਮੇਰੀਆਂ ਗੋਲੀਆਂ ਕਿੱਥੇ ਸਿੱਟੀਆਂ ਪਤਾ ਕੁਛ?
ਉਧਰ ਦੇ ਦਰਾਜ 'ਚ ਪਈਆਂ ਹੈਗੀਆਂ।
ਲੈ ਮੈਂ ਤਾਂ ਸਾਰੀ ਰਸੋਈ ਭਾਲਤੀ, ਇੱਕ ਤਾਂ ਮੇਰਾ ਬਲੱਡ ਵਧਿਆ ਪਿਆ, ਉੱਤੋਂ ਉਹ ਆ ਕੇ ਲੱਗ ਗਈ ਬੋਲਣ, ਉੱਤੋਂ ਤੁਸੀਂ ਲੱਗ ਗਏ।
ਇਹਨੂੰ ਘੰਟਾ ਹੋ ਗਿਆ ਉੱਥੇ ਗੋਲੀਆਂ ਭਾਲਦੀ ਫਿਰਦੀ।
ਮੈਨੂੰ ਤਾਂ ਲੱਗਦਾ ਅੱਜ ਤੁਸੀਂ ਮੰਜੇ 'ਚ ਪਾਉਂਗੀ ਆ।
ਭਾਈ ਆਉਂਦੀ ਨਾ ਉਹ ਭੈੜੀ ਲੱਗਦੀ ਐ। ਇਹੋ ਜਿਹੀਆਂ ਤੀਵੀਆਂ ਦਾ ਕੀ ਕੰਮ ਆਪਣੇ ਘਰੇ ਆਉਣ ਦਾ? ਜੇ ਕੋਈ ਮਾੜਾ ਮੋਟਾ ਲੈਣ ਦੇਣਾ ਹੈ, ਉਹਦਾ ਮੁਕਾ ਕੇ ਪਰਾਂ ਕਰੋ ਵੀ ਅੱਜ ਤੋਂ ਬਾਅਦ ਭਾਈ ਸਾਡੇ ਘਰੇ ਨਾ ਵੜੀ। ਨਾਲੇ ਮੈਂ ਉਹਨੂੰ ਕਹਿਤਾ ਸੀ ਭਾਈ ਵਾਰ-ਵਾਰ ਇੱਥੇ ਆਈ ਨਾ ਤੂੰ।
ਚੱਲ ਕੋਈ ਨੀ।
ਹਾਂ, ਤਾਂ ਹੀ ਮੈਂ ਕਹਿੰਦੀ ਸੀਗੀ, ਉਹ ਪਹਿਲਾਂ ਹੀ ਆਈ ਸੀ ਨਾ ਤਾਂ 100 ਤੂਤ ਲਾ ਕੇ ਗਈ ਸੀ, ਨਾਲੇ ਬੇਬੇ ਨੂੰ ਤਾਂ ਪਤਾ ਹੈਗਾ, ਤਾਂ ਹੀ ਮੈਂ ਕਹਿੰਦੀ ਹਾਂ ਵੀ ਭਈ ਆਉਂਦੀ ਬੁਰੀ ਲੱਗਦੀ ਹੈਗੀ ਆ। ਜਿਹੜੀ ਗੱਲਬਾਤ ਹੈਗੀ ਆ, ਨਿਬੇੜੋ।
ਤਾਂ ਤਾਂ ਉੱਧਰ ਆਖੀ ਨੇ ਤਾਂ ਤਾਂ ਉਧਰੋਂ ਪੈੜਾ ਛਡਾਇਆ ਸੀਗਾ, ਇੱਧਰਲੇ ਘਰ ਆਏ ਸੀਗੇ ਵੀ ਉਧਰ ਦੂਰ ਦੀ ਬਾਟ ਪੈ ਜਾ ਕਰੂ, ਕੌਣ ਆਊਗਾ? ਇਹ ਇੱਧਰ ਵੀ ਨੀ ਖਹਿੜਾ ਛੱਡਦੀ ਵੀ ਜਾਵੜਦੀ।
ਬੇਬੇ।
ਤੇ ਐਸੇ ਮਾਰੀ ਪੱਟੇ ਠੱਡੇ ਪਏ ਹੋ ਤੁਸੀਂ, ਤਾਂ ਹੀ ਐਡਾ ਵਧੀਆ ਘਰ ਛੱਡ ਕੇ ਇੱਥੇ ਆਏ ਹੋ। ਹੈਂ,
ਤਾਂ ਹੀ ਤਾਂ ਕਹਿੰਦੇ ਆ ਕਿ ਮਸਾਂ ਖਹਿੜਾ ਛਡਾਇਆ ਸੀਗਾ ਅਸੀਂ ਤਾਂ ਇਹਨੂੰ।
ਇਹ ਕੋਈ ਨਵਾਂ ਚੰਦ ਚਾੜੂਗੀ, ਹੋਰ ਕੋਈ ਕਾਲਖ ਦਾ ਟਿੱਕਾ ਇਹਦੇ ਮੂੰਹ ਤੇ ਜੜੂਗੀ ਕਿੱਕਰ ਸਿਉਂਦੇ।
ਚੱਲ ਬੇਬੇ, ਮੈਂ ਤਾਂ ਦਵਾਈ ਲੈਣੀ ਆ, ਤੂੰ ਮਾਰ ਲੈ ਗੱਲਾਂ ਇਹਨਾਂ ਨਾਲ।
ਚੱਲ ਲੈ ਲੈ ਦਵਾਈ ਬਿੰਦ ਝੱਟ ਰਾਇ ਤੇ ਕਰ ਲਾ, ਇੱਥੇ ਤਾਂ ਕੰਮ ਨਿਬੜਦੇ ਹੀ ਨੀ ਗੇ।
ਹਾਂ, ਕੋਈ ਨੀ, ਇੱਥੇ ਕਿਸੇ ਦੀ ਸੁਣਦਾ ਹੈਗਾ ਗਾ।
ਕਰ ਲੈ ਭਾਈ ਰਾਮ।
ਉਸੇ ਦਰਾਜ 'ਚ ਹੀ ਪਈ ਹੈ ਦਵਾਈ।
ਆਹੀ ਤਾਂ ਕਹਿੰਦੇ ਆ ਤੇ ਬਾਬਾ ਜੀ ਤਾਂ ਬੈਠਾ ਹੋ ਬੈਠਾ।
ਭੈਣ ਨੱਥੋ।
ਵੀਰਾ ਭੈਣ, ਆ ਜਾ ਲੰਘਿਆ, ਬਹਿ ਜਾ ਭੈਣੇ।
ਹੋਰ ਭੈਣੇ?
ਬਸ ਠੀਕ ਆ ਭੈਣੇ।
ਹੋਰ ਬੱਚੇ ਠੀਕ ਆ?
ਹਾਂ, ਬਸ ਠੀਕ ਆ।
ਹੋਰ ਭੈਣੇ, ਕਰਿਆ ਕੋਈ ਹੱਲ ਮੇਰਾ ਪੈਸਿਆਂ ਦਾ? ਮੈਂ ਕਹਿ ਕੇ ਗਈ ਸੀ ਪਰਸੋਂ।
ਪੈਸਿਆਂ ਦਾ ਹੱਲ ਤਾਂ ਭੈਣੇ ਹੋਇਆ ਨਹੀਂ ਵੀਰਾ।
ਕਿਉਂ ਭੈਣੇ, ਕੀ ਗੱਲ?
ਮੈਂ ਤਾਂ ਨਾ ਕਈ ਘਰਾਂ ਦੇ ਵੀ ਜਾ ਆਈ, ਮੈਂ ਤਾਂ ਕਿੱਕਰ ਸਿਉਂ ਕੇ ਘਰੇ ਵੀ ਜਾ ਕੇ ਆਈ ਹਾਂ ਵੀ ਭਾਈ ਆਪਦਾ ਹਿਸਾਬ ਕਿਤਾਬ ਕਰਕੇ ਸਾਡੀ ਜ਼ਮੀਨ ਵਾਪਸ ਕਰ ਦਿਓ, ਪਰ ਉਹ ਕਹਿੰਦੇ ਵੀ ਸਾਡੇ ਕੋਲੇ ਹਜੇ ਕੋਈ ਪੈਸੇ ਨਹੀਂ ਹੈਗੇ, ਤੂੰ ਜਿਹਦੇ ਨਾਲ ਜ਼ਮੀਨ ਦਿੱਤੀ ਸੀ ਉਹਦੇ ਤੋਂ ਆਪਦੇ ਉਹਦੇ ਨਾਲ ਆ ਕੇ ਗੱਲ ਕਰੀ।
ਅੱਛਾ। ਹਾਂਜੀ।
ਮੈਂ ਤਾਂ ਇੱਕ ਦੋ ਘਰੇ ਹੋਰ ਵੀ ਪਤਾ ਕੀਤਾ ਵੀ ਚੱਲ ਮੈਨੂੰ ਕੰਮਕਾਰ ਮਿਲ ਜੇ, ਪਰ ਹਜੇ ਕਿਸੇ ਨੇ ਹਾਮੀ ਨਹੀਂ ਭਰੀ। ਤੇਰੇ ਸਾਹਮਣੇ ਆ, ਆਹ ਮਾੜਾ ਮੋਟਾ ਲੋਕਾਂ ਦਾ ਮੰਜਿਆਂ ਦਾ ਸੂਤ ਕੱਟ ਕੇ ਅਗਲੇ ਨੂੰ ਦੇ ਦਿੰਦੀ ਆ, ਮੰਜੇ ਮੁੰਜੇ ਭਰ ਦਿੰਦੀ ਆ, ਆਪਦਾ ਟਾਈਮ ਪਾਸ ਕਰੀ ਜਾਂਦੀ ਆ।
ਭੈਣੇ, ਹੁਣ ਮੈਂ ਵੀ ਕੀ ਕਰਾਂ, ਮੇਰੇ ਤਾਂ ਬਹੁਤ ਜ਼ਿਆਦਾ ਮਜਬੂਰੀ ਬਣੀ ਖੜੀ ਹੈ। ਚਲੋ ਮੈਂ ਆਪਣੇ ਬੱਚੇ ਦੀ ਦੂਸਰਾ ਦਵਾਈ ਦਾ ਤਾਂ ਕਰ ਲਿਆ ਹੱਲ ਹਨਾ, ਜਿੱਦਾਂ ਵੀ ਕਰਕੇ, ਤੇ ਹੁਣ ਮੈਂ ਗੁੜੀਆ ਦੀ ਐਡਮਿਸ਼ਨ ਕਰਵਾਉਣੀ ਆ, ਫੀਸ ਭਰਨੀ ਆ, ਮੈਨੂੰ ਬਹੁਤ ਜ਼ਿਆਦਾ ਮਜਬੂਰੀ ਹੈ। ਮੈਂ ਤਾਂ ਤਾਂ ਕਰਕੇ ਪੈਸੇ ਰੱਖੇ ਸੀ, ਚਲੋ ਮੈਂ ਕੋਈ ਮੱਝ ਗਾਂ ਤੋਕੜ ਲੈ ਲਾਂਗੀ ਹਨਾ, ਬੱਚਿਆਂ ਦਾ ਚਲੋ ਕੋਈ ਦੁੱਧ ਪੀ ਲੈਣ ਕਰਨਗੇ, ਜਾਂ ਘਰੇ ਚਲੋ ਘਰ ਦਾ ਕੋਈ ਸਰੇਗਾ ਦੁੱਧ ਵੇਚ ਲਿਆ ਕਰਾਂਗੇ। ਪਰ ਸਾਡੇ ਤਾਂ ਬਹੁਤ ਔਖਾ ਹੋਇਆ ਪਿਆ, ਮੈਂ ਉਹੀ ਪੈਸੇ ਚੱਕ ਕੇ ਤੁਹਾਨੂੰ ਦੇ ਤੇ, ਤੇ ਹੁਣ ਤੁਸੀਂ ਇੰਜ ਨਾ ਕਰੋ।
ਵੀਰਾ ਭੈਣ, ਮੈਂ ਤੇਰੀ ਮਜਬੂਰੀ ਸਮਝਦੀ ਹਾਂ, ਮੇਰਾ ਕਿਹੜਾ ਜੀ ਕਰਦਾ ਵੀ ਮੈਂ ਤੇਰੇ ਪੈਸੇ ਵਾਪਸ ਨਾ ਕਰਾਂ। ਮੈਨੂੰ ਵੀ ਆਇਆ ਚੱਲ ਧੀ ਧਿਆਣੀ ਦੀ ਐਡਮਿਸ਼ਨ ਹੋ ਜੇ, ਮੈਂ ਤਾਂ ਸਾਰੇ ਪਾਸੇ ਹੱਥ ਮਾਰਦੀ ਹਾਂ ਵੀ ਚੱਲ ਕਿਸੇ ਪਾਸਿਓਂ ਪੈਸਿਆਂ ਦਾ ਹੀਲਾ ਵਸੀਲਾ ਹੋ ਜੇ, ਪਰ ਕੀ ਕਰਾਂ, ਪਤਾ ਨਹੀਂ ਇਹ ਕਿਹੜੇ ਰੱਬ ਦੇ ਮਾਂਹ ਮਾਰੇ ਜਿਹੜਾ ਕੋਈ ਹੱਲ ਹੀ ਨਹੀਂ ਹੁੰਦਾ ਮੇਰਾ। ਪਰ ਤੇਰੇ ਪੈਸੇ ਮੈਂ ਜ਼ਰੂਰ ਹੱਲ ਕਰਕੇ ਦਊਂਗੀ, ਬਸ ਟਾਈਮ ਜ਼ਰੂਰ ਲੱਗ ਸਕਦਾ ਵੀਰਾ ਭੈਣ।
ਨਹੀਂ ਭੈਣੇ, ਮੈਨੂੰ ਅੱਜ ਚਾਹੀਦੇ ਆ, ਜ਼ਰੂਰ ਚਾਹੀਦੇ ਆ ਮੈਨੂੰ, ਜਿੱਦਾਂ ਵੀ ਕਰਕੇ ਨਾ ਮੈਨੂੰ ਅੱਜ ਪੈਸੇ ਦਾ ਹੱਲ ਜ਼ਰੂਰ ਕਰਕੇ ਦਿਓ। ਮੈਂ ਕੱਲ ਐਡਮਿਸ਼ਨ ਕਰਵਾਉਣੀ ਆ ਕੁੜੀ ਦੀ।
ਪੈਸਿਆਂ ਦਾ ਹੱਲ, ਚੱਲ ਤੂੰ ਐਂ ਕਰ ਭੈਣੇ।
ਹਾਂ ਲੈ ਮੇਰੇ ਕੰਨਾਂ ਦੀਆਂ ਬਾਲੀਆਂ, ਇਹ ਲੈ ਜਾ ਤੂੰ ਜਵਾਕੜੀ ਦੀ ਐਡਮਿਸ਼ਨ।
ਨਹੀਂ ਭੈਣੇ, ਮੈਂ ਤਾਂ ਨਹੀਂ ਨਹੀਂ, ਮੈਂ ਨਹੀਂ ਲੈ ਕੇ ਜਾਣੀਆਂ। ਤੁਸੀਂ ਕੋਈ ਹੱਲ ਕਰਕੇ ਦਿਓ ਇਹਦਾ, ਮੈਂ ਤਾਂ ਨਹੀਂ ਲੈ ਕੇ ਜਾ ਸਕਦੀ ਤੁਹਾਡੀਆਂ ਵਾਲੀਆਂ। ਮੈਂ ਤੁਹਾਨੂੰ ਕੰਨਾਂ ਵਿੱਚੋਂ ਲਹਾ ਕੇ ਬੁੱਚਾ ਕਿਉਂ ਕਰਾਂ?
ਕੋਈ ਗੱਲ ਨਹੀਂ ਭੈਣੇ, ਮੈਂ ਤੇਰੇ ਪੈਸੇ ਦੇਣੇ ਆ, ਤੂੰ ਕਿਸੇ ਮਰਜ਼ੀ ਸੁਨਿਆਰੇ ਨੂੰ ਧਰ ਦੇ ਤੇ ਆਪਦੇ ਪੈਸਿਆਂ ਦਾ ਹੱਲ ਕਰ ਦੇ, ਕੁੜੀ ਦੀ ਐਡਮਿਸ਼ਨ ਕਰਾ ਦੇ। ਮੇਰੀ ਤਾਂ ਬਸ ਇਹੀ ਆ ਮੇਰੇ ਅੱਗੇ ਤਾਂ, ਹੋਰ ਮੇਰੇ ਹੱਥ ਬਸ ਕੁਛ ਨਹੀਂ ਹੈਗਾ।
ਦੇਖ ਲਓ ਭੈਣੇ, ਫਿਰ ਤੁਸੀਂ ਕਹੋਗੇ ਮੇਰੇ ਕੰਨਾਂ 'ਚ ਲਹਾ ਕੇ ਲੈ ਗਈ।
ਲੈ ਭੈਣੇ ਵੀਰਾ, ਮੈਂ ਤੈਨੂੰ ਕਾਹਦੇ ਵਾਸਤੇ ਕਹੂੰਗੀ? ਤੇਰੇ ਪੈਸੇ ਦੇਣੇ ਆ ਤਾਂ ਦੇ ਰਹੀ ਆ, ਨਾਲੇ ਤੂੰ ਮੈਨੂੰ ਕੰਨਾਂ ਤੋਂ ਬੱਚੀ ਥੋੜੀ ਕਰ ਰਹੀ ਆ, ਇਹ ਤਾਂ ਮੈਂ ਆਪਣੀ ਮਰਜ਼ੀ ਨਾਲ ਦੇ ਰਹੀ ਆ ਵੀ ਚੱਲ ਧੀ ਧਿਆਣੀ ਦੀ ਐਡਮਿਸ਼ਨ ਹੋ ਜਾ। ਤੂੰ ਫਿਕਰ ਨਾ ਕਰ, ਹਾਂ ਬਾਲੀਆਂ ਲੈ ਜਾ ਤੇ ਜਾ ਕੇ ਕਿਹਨੂੰ ਮਰਜ਼ੀ ਸੁਨਿਆਰੇ ਨੂੰ ਅੱਡੇ ਤੇ ਗਹਿਣੇ ਧਰ ਦੇ ਤੇ ਆਪਣੇ ਕੁੜੀ ਦੀ ਐਡਮਿਸ਼ਨ ਕਰਾ ਲੈ।
ਭੈਣੇ, ਮੈਨੂੰ ਇੰਨੀ ਜ਼ਿਆਦਾ ਮਜਬੂਰੀ ਨਾ ਹੁੰਦੀ ਤਾਂ ਮੈਂ ਤੈਨੂੰ ਮਜਬੂਰ ਨਹੀਂ ਸੀ ਕਰਨਾ ਇੰਨਾ। ਹੁਣ ਮੇਰੀ ਬਹੁਤ ਜ਼ਿਆਦਾ ਮਜਬੂਰੀ ਹੈ।
ਕੋਈ ਨਾ ਭੈਣੇ, ਤੇਰੀ ਮਜਬੂਰੀ ਮੈਂ ਸਮਝਦੀ ਹਾਂ। ਤੂੰ ਵੀ ਤਾਂ ਇੱਕ ਟਾਈਮ ਮੇਰੀ ਮਜਬੂਰੀ ਸਮਝੀ ਸੀ। ਜੇ ਅੱਜ ਮੈਂ ਤੇਰੀ ਮਜਬੂਰੀ ਨਹੀਂ ਸਮਝੀ ਤਾਂ ਹੋਰ ਕੌਣ ਸਮਝੂਗਾ? ਚੱਲ ਕੋਈ ਗੱਲ ਨਹੀਂ, ਤੂੰ ਆਪਦਾ ਕੰਮ ਸਾਰ।
ਚਲੋ ਠੀਕ ਹੈ ਭੈਣੇ,
ਚੰਗਾ ਭੈਣੇ ਵੀਰਾ।
ਮੈਂ ਹੁਣ ਚੱਲਦੀ।
ਰੱਬਾ, ਅੱਜ ਆਹ ਦਿਨ ਵੀ ਦੇਖਣੇ ਪੈਣੇ ਸੀ। ਆਹੀ ਇੱਕ ਬਾਲੀਆਂ ਰਹੀਆਂ ਸੀ ਵੀ ਚੱਲ ਕਿਤੇ ਦੁੱਖ ਦੇ ਸੁੱਖ ਦੇ ਕੰਮ ਆ ਜਾਂਦੀਆਂ, ਆਪਦੀ ਚੀਜ਼ ਬਣੀ ਹੋ, ਪਰ ਅੱਜ ਤਾਂ ਇਹ ਵੀ ਗਹਿਣੇ ਧਰਤੀ, ਕੁਛ ਵੀ ਨਹੀਂ ਰਿਹਾ। ਆਹ ਟੁੱਪੜੇ ਨੇ ਤਾਂ ਮੈਨੂੰ ਕਿਸੇ ਪਾਸੇ ਜੋਗਰਾ ਨਹੀਂ ਸੱਟਿਆ। ਚੱਲ ਨੱਥੋ, ਕਰ ਲਾ ਆਪਦੇ ਕੰਮ, ਕੰਮ ਤਾਂ ਤੈਨੂੰ ਕਰਨੇ ਪੈਣੇ ਆ। ਇੱਥੇ ਕੋਈ ਕਿਸੇ ਦੀ ਮਜਬੂਰੀ ਨਹੀਂ ਸਮਝਦਾ।
ਹਾਂ, ਰਹਿਣ ਦੀ ਬਾਈ, ਇੱਕ ਕਰਦੇ ਹਾਂ ਗੱਲ।
ਇੱਥੇ ਬੈਠਾ ਓਏ?
ਆ ਗਿਆ ਬਈ।
ਤੇ ਮੈਂ ਉਧਰ ਮੋਟਰ ਤੇ ਵਗ ਗਿਆ ਸੀ।
ਚੱਲ ਕੋਈ, ਮੈਂ ਇੱਧਰ ਆ ਗਿਆ ਫਿਰ, ਮੈਂ ਕਿਹਾ ਚੱਲ ਇੱਥੇ ਹੀ ਬਹਿ ਕੇ ਗੱਲਬਾਤ ਕਰਾਂਗੇ।
ਚੱਲ ਵਧੀਆ ਕੀਤਾ।
ਹੋਰ ਸੁਣਾ।
ਹੋਰ ਠੀਕ ਹੈ। ਹਾਏ ਓਏ, ਘਰੇ ਜਾ ਕੇ ਪਸ਼ੂਆਂ ਨੂੰ ਪੱਠੇ ਪਾ ਕੇ ਤੇ ਮੈਂ ਕਿਹਾ ਚੱਲ ਹੁਣ ਮੈਂ ਜਾ ਕੇ ਆਵਾਂ ਬਈ, ਮੈਂ ਤਾਂ ਘੰਟਾ।
ਹਾਂ, ਹੋਰ ਮੈਂ ਤਾਂ ਆਪ ਕੰਮ ਕੁੰਮ ਨਿਬੇੜ ਕੇ ਹੁਣੇ ਆਇਆ।
ਤਾਂ ਹੀ ਮੈਂ ਤੈਨੂੰ ਭੇਜਿਆ ਸੀ, ਮੈਂ ਕਿਹਾ ਤੂੰ ਚੱਲ ਘਰੇ ਤੇ ਘਰੇ ਚੱਲ ਕੇ ਨਾਲੇ ਤਾਂ ਕੰਮ ਕਰਿਆ, ਫੇਰ ਬਹਿਨੇ ਆ ਮੈਂ ਕਿਹਾ ਜਾ ਕੇ।
ਹਾਂ। ਤੇ
ਹੋ ਹੋ, ਹੁਣ ਦੱਸ, ਤੂੰ ਮੇਰੇ ਕੋਲੇ ਬੜਾ ਗੱਲਾਂ ਕਰਦਾ ਹੁੰਦਾ ਸੀ ਤੇ ਹੁਣ ਦੱਸ, ਹੁਣ ਨਿਕਲਿਆ ਨਾ ਬਾਹਰ, ਮੰਨਦਾ ਉਹੀ ਕਿੱਕਰ ਸਿਵਾ?
ਉਹ ਮੈਂ ਹਾਂ ਬਈ, ਉਹੀ ਕਿੱਕਰ ਸੁਣਾ।
ਹਾਂ, ਸੁਣਾ।
ਲੈ ਸੁਣ ਫਿਰ। ਉਹ ਨੱਥੋ ਦਾ ਕਰਦੀ ਨਾ ਘੋਗਾ ਚਿੱਤ ਹੁਣ, ਉਹ ਆਪਣੇ ਘਰੇ ਗੇੜੇ ਮਾਰਦੀ ਫਿਰਦੀ ਐ ਆਪਦੀ ਜ਼ਮੀਨ ਪਿੱਛੇ।
ਹਾਂ, ਘਰੇ ਤਾਂ ਗੇੜੇ ਮਾਰਦੀ ਫਿਰਦੀ ਐ, ਪਤਾ ਤਾਂ ਮੈਨੂੰ ਵੀ ਐ। ਆਈ ਸੀ, ਕਹਿੰਦੀ ਸੀ ਮੇਰੀ ਜ਼ਮੀਨ ਛੱਡ ਦੇ ਜਾਂ ਪੈਸੇ ਦੇ ਦੇ। ਮੈਂ ਸਾਡੇ ਘਰਦਿਆਂ ਨੂੰ ਕਹਿਤਾ, ਮਾਂ ਨਾ ਤਾਂ ਮੈਂ ਛੱਡਾਂ ਜ਼ਮੀਨ ਤੇ ਨਾ ਮੈਂ ਦੇਵਾਂ ਇਹਦੇ ਪੈਸੇ, ਉਲਟਾ ਪੈਸੇ ਆਪਾਂ ਲੈਣੇ ਇਹਨਾਂ ਤੋਂ।
ਤੈਨੂੰ ਕੀ ਲੋੜ ਪਈ ਪੈਸਿਆਂ ਦੀ ਕਹਿਣ ਦੀ? ਹੈ ਮਸਾ ਮਸਾ ਤਾਂ ਬਟੇਰੀ ਤੇਰੇ ਹੱਥ ਆਈ ਸੀ ਓਏ। ਹੈ
ਬਿੰਦਰਾ, ਤੇਲ ਦੇਖੋ, ਤੇਲ ਦੀ ਧਾਰ ਵੇਖੋ।
ਹੂੰ
ਹਲੇ ਆਪਣਾ ਮਨਿੰਦਰ ਵਾਲਾ ਮਸਲਾ ਸੁਲਝਿਆ ਨਹੀਂ ਪੂਰੀ ਤਰ੍ਹਾਂ, ਤੇ ਮੈਂ ਹੁਣ ਕਿਸੇ ਹੋਰ ਮਸਲੇ 'ਚ ਛੇਤੀ ਪੈਣਾ ਨਹੀਂ ਚਾਹੁੰਦਾ।
ਠੀਕ।
ਪਰ ਮੇਰਾ ਦਿਮਾਗ ਵੀ ਚੱਲ ਰਿਹਾ ਕਿਸੇ ਖਾਸ ਮਿਸ਼ਨ ਤੇ।
ਖਾਸ ਮਿਸ਼ਨ?
ਹਾਂ, ਖਾਸ ਮਿਸ਼ਨ।
ਉਹ ਕਿਹੜਾ ਮਿਸ਼ਨ ਆ ਹੁਣ?
ਉਹ ਮਿਸ਼ਨ ਤੈਨੂੰ ਹਜੇ ਨਹੀਂ ਪਤਾ ਲੱਗਣਾ, ਸਮਾਂ ਪੈਣ ਤੇ ਆਪਣੇ ਆਪ ਪਤਾ ਲੱਗ ਜਾਊ। ਹਾਲੇ ਤਾਂ ਮੈਂ ਸਿਰਫ ਇਹ ਗੱਲ ਸੋਚ ਰਿਹਾ ਵੀ ਮਨਿੰਦਰ ਵੱਲੋਂ ਕਰਾਈ ਹੋਈ ਬੇਇੱਜ਼ਤੀ ਦਾ ਮੈਂ ਬਦਲਾ ਕਿਵੇਂ ਲਵਾਂ।
ਠੀਕ ਆ।
ਫਿਰ ਉਸ ਤੋਂ ਬਾਅਦ ਦੇਖੀ ਇਹ ਨੱਥ ਵਰਗੀਆਂ ਤਾਂ ਮੇਰੇ ਅੱਗੇ ਪਿੱਛੇ ਘੁੰਮਣਗੀਆਂ।
ਹੂੰ।
ਨਾਲੇ ਫਿਰ ਮੈਂ ਹੁਣ ਐਤਕੀ ਜਾਣ ਬੁੱਝ ਕੇ ਜਵਾਬ ਦਿੱਤਾ ਵੀ ਇਹਨਾਂ ਨੂੰ ਪੈਸੇ ਤੋਂ ਬਿਲਕੁਲ ਮੁਥਾਜ ਕਰ ਦਿਓ।
ਉਹ ਕਿਉਂ ਬਈ? ਅੱਛਾ।
ਜਦੋਂ ਇਹਨਾਂ ਨੂੰ ਕਿਸੇ ਪਾਸੇ ਪੈਸਾ ਨਾ ਮਿਲਿਆ, ਫੇਰ ਮਜਬੂਰ ਹੋ ਕੇ ਨੱਥੋ ਨੂੰ ਮੇਰੇ ਪੈਰਾਂ 'ਚ ਡਿੱਗਣਾ ਪਊ ਤੇ ਮੇਰੇ ਮੂਹਰੇ ਹੱਥ ਬੰਨਣਾ ਪਊ, ਤੇ ਉਸ ਤੋਂ ਬਾਅਦ ਮੈਂ ਨੱਥੋ ਦੇ ਹੱਥ ਫੜ ਕੇ ਉਹਨੂੰ ਖੜੀ ਕਰੂੰਗਾ, ਮੋਢਿਆਂ ਤੋਂ ਫੜ ਕੇ ਉਹਨੂੰ ਹੌਸਲਾ ਦੇਵਾਂਗਾ ਤੇ ਜੱਫੀ ਪਾ ਕੇ ਉਹਨੂੰ ਪੈਸਾ ਦੇਵਾਂਗਾ।
ਹਾਂ, ਪਊਗਾ। ਉਹ ਬਾਈ ਕਿੱਕਰਾ, ਤੂੰ ਤਾਂ ਗੱਲਾਂ ਹੀ ਇਹੋ ਜਿਹੇ ਕਰਦੀ ਨਾ ਧਰਮ ਨਾਲ, ਮੇਰਾ ਵੀ ਚਿੱਤ ਜਿਹਾ ਕਰਨ ਲਾਤਾ ਯਾਰ।
ਮੇਰੀ ਗੱਲ ਸੁਣ, ਹਮੇਸ਼ਾ ਨਾ ਕਾਹਲ ਨਾ ਕਰੇ ਬੰਦਾ।
ਹੂੰ।
ਜਿਹੜੇ ਬੰਦੇ ਨੇ ਕਾਹਲ ਕਰ ਲਈ ਸਮਝ ਲਓ ਮਰ ਗਿਆ।
ਉਹ ਮਰ ਗਿਆ।
ਬਸ ਤੁਸੀਂ ਐਂ ਦੇਖਿਓ ਹੁਣ ਹੁੰਦਾ ਕੀ ਹੈ।
ਹੂੰ। ਆਹੀ ਤਾਂ ਹੁਣ ਦੇਖਣਾ ਹੈ ਇਹ ਬਣੂ ਕੀ, ਉਹ ਮੈਨੂੰ ਤਾਂ ਦੱਸ ਦੇ।
ਬਿੰਦਰਾ, ਓਏ ਤੂੰ ਵੀ ਜਮਾ ਭੋਲਾ ਹੀ ਐ। ਜੇ ਪਤੰਦਰਾ ਐਡੀ ਛੇਤੀ ਮੈਂ ਚਾਲਾਂ ਦੱਸਣ ਲੱਗ ਗਿਆ ਨਾ, ਫੇਰ ਮੈਨੂੰ ਕਿੱਕਰ ਸਿਉਂ ਕਿਹਨੇ ਕਹਿਣਾ। ਇਹ ਤਾਂ ਹੁਣ ਤੂੰ ਦੇਂਦਾ ਜਾ ਕਿ ਅੱਗਿਓਂ ਕਿਹੜੀ ਮੋਰੀ ਚੋਂ ਪੜਾਕਾ ਚੱਲਦਾ, ਚਾਹੇ ਉਹ ਚੱਲੇ ਮਨਿੰਦਰ ਵਾਲੇ ਪਾਸਿਓਂ ਚਾਹੇ ਨੱਥੋ ਵਾਲੇ ਪਾਸਿਓਂ।
ਚਾਹੇ ਉਹ ਚੱਲੇ ਨੱਥੂ ਵਾਲੇ ਪਾਸੇ। ਉਹ ਬਾਈ ਇੱਕ ਗੱਲ ਤਾਂ ਹੈ, ਤੇਰਾ ਤੋੜ ਹੈ ਨਹੀਂ ਕਿਸੇ ਕੋਲੇ।
ਉਹ ਮੁੰਡਿਆ, ਜੇ ਕਿੱਕਰ ਸਿੰਘ ਦਾ ਤੋੜ ਹੀ ਮਿਲ ਗਿਆ ਤਾਂ ਮੈਨੂੰ ਕਿੱਕਰ ਸਿੰਘ ਕਹਿਣਾ ਹੀ ਕਿਹਨੇ ਐ।
ਇਹ ਕਹਿਣਾ।
ਠੀਕ ਹੈ ਨਾ? ਚੱਲ ਮੇਰੀ ਗੱਲ ਸੁਣ, ਹੁਣ ਆਪਾਂ ਇੱਥੇ ਨਹੀਂ ਬੈਠੇ ਰਹਿੰਦੇ, ਹੁਣ ਘੁੱਟ ਘੁੱਟ ਲਾਉਣੇ ਆ, ਹੱਥਾਂ ਜਾ ਵੀ ਹੋਈ ਜਾਂਦਾ ਤੇ ਕੰਮ ਕਰ ਵੀ ਵਾਹਵਾ ਕਰ ਲੈ।
ਹਾਂ। ਹੋਈ ਜਾਂਦਾ ਬਾਈ, ਹੋਈ ਜਾਂਦਾ। ਕਰ ਲਈ।
ਠੀਕ ਹੈ ਨਾ? ਚੱਲ ਫਿਰ ਹੁਣ ਐ ਕਰ,
ਸਾਰਾ ਡੰਗਰ ਪਾਸਾ ਆਪਣਾ ਸਾਂਭਿਆ ਪਿਆ।
ਚੱਲ ਤੇਰੇ ਵਾਲੀ ਮੋਟਰ ਤੇ ਚੱਲਦੇ ਆ।
ਚਲ ਆ ਜਾ ਫਿਰ।
ਬੋਤਲ ਲਿਆਉਣਾ ਮੈਂ, ਬਾਕੀ ਦੇ। ਆ ਜਾ, ਆ ਜਾ ਵੇ, ਖੜਾ ਕਰਾਂ ਤੈਨੂੰ, ਬੁੜਾ ਹੋ ਗਿਆ ਤੂੰ ਪੰਦਰਾ।
ਚਲ ਆ ਜਾ ਫਿਰ। ਓਹੋ, ਬੁੜੇ ਘਰੋਂ ਹੋ ਗਏ।
ਲੈ ਪੁੱਤ, ਆ ਤੂੰ ਵੀ ਪੀ ਲੈ ਘੁੱਟ।
ਪੀ ਲਾ, ਕਿਉਂ ਨੱਕ ਜਾ ਮਾਰੀ ਜਾਨੀ ਐ?
ਮੰਮੀ ਦਿਲ ਨਹੀਂ ਕਰਦਾ, ਪਤਾ ਤਾਂ ਹੈਗਾ, ਮੈਂ ਦੱਸੀ ਤੇ ਨਹੀਂ, ਮੇਰੇ ਤੋਂ ਵੀ ਮਨ ਹੋਰ ਹੀ ਹੋਇਆ ਪਿਆ।
ਲੈ ਦੇਖ ਲੈ, ਪੀ ਲੈ, ਮੈਂ ਤਾਂ ਪਹਿਲੀ
ਮਾਸੀ ਆਏ ਬੈਠੇ ਨੇ। ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ?
ਆ ਜਾ ਪੁੱਤ।
ਹਾਂ ਠੀਕ ਐ, ਤੂੰ ਦੱਸ ਭਾਈ।
ਹਾਂ, ਮੈਂ ਵੀ ਠੀਕ ਆ।
ਤੂੰ ਨਾ ਛੁੱਟੀਆਂ ਲੈ ਲਾ।
ਕਿਉਂ, ਕੀ ਗੱਲ ਹੋ ਗਈ?
ਦੱਸਦਾ ਮੈਂ ਤੈਨੂੰ, ਬਾਲਾ ਤਪਾਉਂਦੀਆਂ ਰਲ ਕੇ ਮੈਨੂੰ ਦੋਨੇ ਜਾਣੀਆਂ।
ਕੀ ਕਹਤਾ ਮੰਮੀ ਭਾਬੀ ਨੂੰ?
ਲੈ ਕੁਛ ਵੀ ਨਹੀਂ ਕਹਿੰਦੇ ਪੁੱਤ, ਅਸੀਂ ਤਾਂ ਇਹਨੂੰ ਬਸ ਆ ਕੰਮ ਖਾਤਰ ਮਾੜਾ ਮੋਟਾ ਟੋਕ ਦਿੰਦੇ ਆ, ਇਹ ਕਿ ਖਾਣ ਪੀਣ ਨੂੰ ਕਹਿ ਦਿੰਦੇ ਆ, ਬਸ ਉਸੇ ਗੱਲ ਪਿੱਛੇ ਖਿੱਚ ਜਾਂਦੀ ਹੈਗੀ।
ਮੇਰੀ ਗੱਲ ਸੁਣ, ਸਵੇਰ ਦੀ ਤੂੰ ਗਈ ਹੋਈ ਆ, ਮੰਜੇ ਤੋਂ ਨਹੀਂ ਉੱਠਣ ਦਿੰਦੀਆਂ ਕੁੜੇ।
ਚੱਲ ਕੋਈ ਨਾ ਭਾਬੀ, ਤੇਰੇ ਵਾਸਤੇ ਕਹਿੰਦੀ ਆ ਨਾ, ਤੂੰ ਮੰਨ ਲਿਆ ਕਰ, ਕੁਛ ਨਹੀਂ ਹੁੰਦਾ।
ਮੇਰਾ ਜੀ ਨਹੀਂ ਲੱਗਦਾ ਅੜੀਏ, ਛੁੱਟੀਆਂ ਲੈ ਲਾ।
ਚੱਲ ਕੋਈ ਨਾ, ਮੈਂ ਪੁੱਛੂੰਗੀ। ਹੋਰ ਮਾਸੀ, ਤੁਸੀਂ ਕਦੋਂ ਕੁ ਆਏ ਸੀਗੇ?
ਬਸ ਪੁੱਤ ਮੈਂ ਤਾਂ ਹੁਣੀ ਆਈ ਆ, ਆ ਚਾਹ ਹੀ ਪੀਣ ਲੱਗੀ ਆ ਆ ਕੇ।
ਅੱਛਾ ਅੱਛਾ, ਠੀਕ ਹੈ।
ਤੂੰ ਆ ਲੈ, ਆ ਤੂੰ ਪੀ ਲੈ, ਮੇਰਾ ਜੀ ਨਹੀਂ ਕਰਦਾ।
ਉਹ ਨਹੀਂ ਨਹੀਂ ਭਾਬੀ, ਤੂੰ ਪੀ, ਕੋਈ ਗੱਲ ਨਹੀਂ।
ਦੇਖ ਲੈ, ਘੁੱਟ ਲਿਆਈਆਂ ਗੀ।
ਚੱਲ ਕੋਈ ਨਾ।
ਇਹ ਨਹੀਂ ਪੀਂਦੀ ਹੈਗੀ।
ਚੱਲ ਜਿਹੜਾ ਚੀਜ਼ ਇਹਦਾ ਜੀ ਕਰਦਾ ਨਾ ਪੀਣ ਨੂੰ, ਉਹ ਬਣਾ ਦਿਆ ਕਰੋ ਫਿਰ।
ਇਹਨੂੰ ਰੋਟੀ ਤਾਂ ਦੇ ਦੇ, ਸਵੇਰ ਦੀ ਭੁੱਖੀ ਹੈਗੀ।
ਮੈਂ ਲਿਆ ਦਨੇ ਕੋਈ ਨਾ ਰੋਟੀ।
ਉਹ ਨਹੀਂ, ਉਹ ਨਹੀਂ ਨਹੀਂ, ਕੋਈ ਗੱਲ ਨੀ ਮੰਮੀ, ਤੁਸੀਂ ਬੈਠੋ, ਗੱਲਾਂ ਕਰੋ, ਮਾਸੀ ਜੀ ਆਏ ਨੇ, ਕੋਈ ਗੱਲ ਨੀ, ਰੋਟੀ ਭਾਬੀ ਮੈਂ ਆਪੇ ਚੱਕ ਕੇ ਖਾ ਲੂੰਗੀ, ਕੋਈ ਨਾ।
ਹਾਂ,
ਨਾ ਭਾਈ, ਤੂੰ ਮੈਨੂੰ ਐਂ ਦੱਸ ਵੀ ਤੂੰ ਪੜਾਉਣ ਲੱਗ ਗਈ ਜਵਾਕਾਂ ਨੂੰ?
ਹਾਂਜੀ ਹਾਂਜੀ ਮਾਸੀ, ਆਪਣੇ ਨਾਲ ਹੀ ਨਵਾਂ ਸਕੂਲ ਖੁੱਲਿਆ ਪਿੰਡ 'ਚ ਤੇ ਉੱਥੇ ਲੱਗੀ ਆ।
ਅੱਛਾ,
ਮੇਰੇ ਨਾਲ ਵੱਧ ਬੜੀ ਆ।
ਨਾਲੇ ਬਾਹਲੀ ਦੂਰ ਨਹੀਂ ਜਾਣਾ ਭੈਣ ਜੀ, ਲਵੀ ਹੈਗਾ।
ਉਹ ਤਾਂ ਗੱਲ ਠੀਕ ਹੈ ਭਾਈ, ਚੱਲ ਨੇੜੇ ਜਾਣਾ ਹੋਵੇ ਚਾਹੇ ਦੂਰ ਜਾਣਾ ਹੋਵੇ, ਘਰੋਂ ਬਾਹਰ ਤਾਂ ਜਾਣ ਹੀ ਲੱਗ ਗਈ ਫਿਰ। ਹੈਂ,
ਉਹ ਤਾਂ ਮੰਮੀ ਪਤਾ ਕੀ ਸੀ, ਇਹਦੀਆਂ ਡਿਗਰੀਆਂ ਵੱਧ ਸੀਗੀਆਂ। ਆ ਫਾਰਮ ਜਦੋਂ ਲੈ ਕੇ ਗਈ, ਪਹਿਲੀ ਵਾਰ ਹੀ ਸਿਲੈਕਟ ਕਰਤਾ ਉਹਨਾਂ ਨੇ, ਕਹਿੰਦੇ ਵੀ ਸਾਡੇ ਮੈਡਮ ਸਕੂਲ 'ਚ ਮੈਡਮ ਇਹੀ ਲੱਗੂਗੀ।
ਚੱਲ ਵਧੀਆ ਹੋ ਗਿਆ, ਉਹ ਤਾਂ ਗੱਲ ਠੀਕ ਹੈ।
ਮੇਰੇ ਲਈ ਤਾਂ ਘਰ ਮਾਲੀ ਆ ਇਹ। ਉਹਦੀ ਇਹਨੂੰ ਨੌਕਰੀ ਮਿਲੀ ਆ ਤੇ ਉਹਦੀ ਖੁਸ਼ਖਬਰੀ ਆ ਗਈ ਘਰੇ।
ਉਹਦੀ ਖੁਸ਼ਖਬਰੀ ਆ ਗਈ।
ਇਹ ਤਾਂ ਦੋ ਦੋ ਖੁਸ਼ਖਬਰੀਆਂ ਲੈ ਕੇ ਆਈ ਨਾਲ।
ਚੱਲ ਉਹ ਤਾਂ ਗੱਲ ਠੀਕ ਹੈ। ਤੇ ਨਾ ਮੈਨੂੰ ਐਂ ਦੱਸ ਭਾਈ, ਮਾੜੀ ਮੋਟੀ ਸੰਗ ਸ਼ਰਮ ਹੁੰਦੀ ਹੈਗੀ, ਆਹ ਲੀੜਾ ਕੱਪੜਾ ਤਾਂ ਢੰਗ ਦਾ ਪਾ ਲੈ। ਹੈਂ, ਪ੍ਰਾਹੁਣਾ ਤਾਂ ਹਜੇ ਰਾਹ ਤੁਰਿਆ ਜਾਂਦਾ ਗਾ, ਤੇ ਤੂੰ ਆਹ ਪਾ ਕੇ ਵੇਖ ਲੈ, ਚੁੰਨੀ ਵੇਖ ਲੈ ਗੁਲਾਬੀ ਰੰਗ ਦੀ ਲਈ ਬੈਠੀ ਹੈਗੀ।
ਨਾ ਭੈਣ ਜੀ, ਪੁਰਾਣਾ ਸੂਟ ਪਾ ਕੇ ਜਾਂਦੀ ਹੈ ਤਾਂ, ਇਹਨੇ ਤਾਂ ਨਵਾਂ ਵੀ ਨੀ ਕੋਈ ਜਵਾਕੜੀ ਨੀ ਬਣਾਇਆ ਸਾਡੀ ਨੇ, ਤੇ ਪਹਿਲਾਂ ਦੇ ਸੂਟ ਪਏ ਆ, ਪਹਿਲਾਂ ਦੀਆਂ ਚੁੰਨੀਆਂ ਪਈਆਂ, ਹੁਣ ਮਰ
ਤਾਂ
ਨਾ ਗੱਲ ਸੁਣ ਮੇਰੀ, ਜੇ ਪੁਰਾਣੇ ਪਾ ਕੇ ਜਾਂਦੀ ਹੈ, ਤੁਸੀਂ ਇਹਨੂੰ ਹੁਣ ਫਿੱਕੇ ਫਿੱਕੇ ਸੂਟ ਬਣਾ ਦਿਓ।
ਗਿਆ ਨਾਲ ਤਾਂ ਮਰਿਆ ਨੀ ਜਾਂਦਾ ਫਿਰ।
ਹੈ ਤਾਂ ਰੰਡੀ ਨਾ,
ਲੈ।
ਨਾ ਭੈਣ ਜੀ, ਰੰਡੀ ਤਾਂ ਤੁਸੀਂ ਤਾਂ ਆਖੋ ਸਾਡੀ ਧੀ ਨੂੰ ਜੇ ਉੱਥੇ ਬਸਦੀ ਰਸਦੀ ਹੋਵੇ। ਕੀ ਹੋ ਗਿਆ ਜੇ ਜਵਾਕੜੀ ਦੇ ਨੰਦ ਦਿੱਤੇ ਸੀ ਇਕੱਲੇ, ਉੱਥੇ ਗਈ ਤਾਂ ਨਹੀਂ ਸੀਗੀ ਨਾ। ਪਹਿਲੇ ਦਿਨ ਹੀ ਚੱਲ ਰੱਬ ਨੇ ਲੁੱਟਾਂ ਪਾਤੀਆਂ, ਫੇਰ ਕੀ ਹੋ ਗਿਆ ਜੇ ਜਵਾਕੜੀ ਨੂੰ ਆਹ ਕੁਛ ਹੋ ਗਿਆ? ਇਹ ਤਾਂ ਭੈਣ ਜੀ ਪ੍ਰਮਾਤਮਾ ਦਾ।
ਨਾਲੇ ਉਹਦੇ ਵਿੱਚ ਮੇਰੀ ਧੀ ਦਾ ਕੀ ਦੋਸ਼ ਆ ਭੈਣ ਜੀ?
ਨਹੀਂ ਦੋਸ਼ ਤਾਂ ਚੱਲ ਆਪਾਂ ਕਹਿੰਦੇ ਨਹੀਂ ਵੀ ਤੇਰੀ ਕੋਈ ਧੀ ਦਾ ਦੋਸ਼ ਹੈਗਾ, ਚਲ ਉਹਨਾਂ ਦਾ ਵੀ ਫਿਰ ਵਿਚਾਰਿਆਂ ਦਾ ਕੀ ਦੋਸ਼ ਹੈਗਾ, ਉਹਨਾਂ ਦਾ ਵੀ ਤਾਂ ਪੁੱਤ ਗਿਆ ਘਰੋਂ। ਹੈ ਜਿੰਨਾ ਦੁੱਖ ਉਹਨਾਂ ਨੂੰ ਆ ਤੇ ਹੋਰ ਤਾਂ ਕਿਸੇ ਨੂੰ ਹੋ ਹੀ ਨਹੀਂ ਸਕਦਾ।
ਇਹ ਤਾਂ ਗੱਲ ਹੈਗੀ ਆ। ਉਹਨਾਂ ਨੂੰ ਵੀ ਦੁੱਖ ਆ, ਸਾਨੂੰ ਵੀ ਦੁੱਖ ਹੈਗਾ, ਉਦੋਂ ਜ਼ਿਆਦਾ ਤਾਂ ਅਸੀਂ ਝੰਜੋੜੇ ਗਏ, ਕੀ ਕਰੀਏ?
ਤਾਂ ਹੀ ਤੁਹਾਨੂੰ ਮੈਂ ਸਮਝਾਉਣੀ ਐ ਵੀ ਜਿਹੜਾ ਦੁੱਖ ਪਹਿਲਾਂ ਆ ਗਿਆ ਉਹ ਤਾਂ ਚੱਲ ਠੀਕ ਆ, ਤੁਸੀਂ ਝੱਲ ਲਿਆ, ਉਹ ਤਾਂ ਰੱਬ ਦੀ ਮਾਰ ਸੀਗੀ, ਝੱਲਣੀ ਵੀ ਪੈਣੀ ਸੀਗੀ। ਤੇ ਆਹ ਜਿਹੜਾ ਲੀੜਾ ਕੱਪੜਾ ਇਹੋ ਜਿਹਾ ਪਾ ਕੇ ਜਾਂਦੀ ਆ, ਕੱਲ ਨੂੰ ਲੋਕ ਤੁਹਾਡੇ ਮੂੰਹ 'ਚ ਗੂੰ ਦੇਣਗੇ, ਲੋਕ ਗੱਲਾਂ ਕਰਨਗੇ ਤੁਹਾਡੀ ਧੀ ਦੀਆਂ। ਮੈਂ ਤੁਹਾਨੂੰ ਤਾਂ ਸਮਝਾਉਣੀ ਆ।
ਮੰਮੀ ਫੇਰ ਕੀ ਹੋ ਗਿਆ? ਆ ਤਾਂ ਦੁਪੱਟਾ ਇਹਨੂੰ ਮੈਂ ਹੀ ਦੇਤਾ ਸੂਟ ਨਾਲ ਮੈਚਿੰਗ ਜਿਹਾ ਕਰਕੇ, ਮੈਂ ਕਿਹਾ ਤੂੰ ਆਹ ਲੈ ਲਿਆ ਕਰ, ਇਹ ਤਾਂ ਜਮੇ ਹੀ ਹੋਰ ਹੀ ਬਣ ਕੇ ਵਗ ਜਾਂਦੀ ਆ।
ਨਾਲੇ ਪੁੱਤ
ਕਰਮੋ ਤੈਨੂੰ ਨਹੀਂ ਪਤਾ, ਤੂੰ ਨਿਆਣੀ ਐ, ਤੈਨੂੰ ਇਹਨਾਂ ਗੱਲਾਂ ਦਾ ਹਜੇ ਪਤਾ ਨਹੀਂ ਭਾਈ, ਤੈਨੂੰ ਸਮਝ ਨਹੀਂ ਗੀ। ਨਾ ਨਾ ਭੈਣ ਜੀ, ਐਂ ਕਾਹਨੂੰ ਆ ਸਾਡੀ ਕੁੜੀ ਨਾ ਕੋਈ ਟੌਰ ਕੱਢ ਕੇ ਜਾਵੇ, ਇਹ ਤਾਂ ਜਮਾਂ ਹੀ ਐਂ ਸਾਦੀ ਬਣ ਕੇ ਜਾਂਦੀ ਹੈ ਜਵਾਕੜੀ। ਆਹ ਕਾਹਦੀ ਟੌਰ ਆ ਪੁਰਾਣੇ ਕੱਪੜਿਆਂ ਦੀ?
ਇਹ ਤਾਂ ਨਾਲੇ ਪਹਿਲਾਂ ਦੇ ਸਿੰਮੇ ਹੋਏ ਨੇ ਭੈਣ ਜੀ ਕੱਪੜੇ, ਹੁਣ ਇਹ ਸਿੱਟੇ ਤਾਂ ਨਹੀਂ ਜਾਂਦੇ ਹੈਗੇ, ਇਹਨਾਂ ਤੇ ਵੀ ਪੈਸੇ ਲੱਗੇ ਹੋਏ ਨੇ, ਤਾਂ ਪਾ ਲਾਂਦੀ ਹੈਗੀ। ਦੱਸ ਫਿਰ ਹੁਣ ਕੀ ਕਰੇ, ਇਹਨੇ ਨਵਾਂ ਸੂਟ ਤਾਂ ਕੋਈ ਪਾਉਂਦੀ ਹੋਈ ਨਹੀਂ ਹੈਗੀ।
ਚੱਲ ਭਾਈ,
ਨਾਲੇ ਮੰਮੀ ਤੈਨੂੰ ਤਾਂ ਪਤਾ ਨਹੀਂ, ਅਸੀਂ ਤਾਂ ਦੁਬਾਰੇ ਵੀ ਵਿਚਾਰੀ ਦਾ ਵਾਸਤੇ ਮੁੰਡਾ ਵੇਖਿਆ ਸੀਗਾ, ਇਹਨੇ ਤਾਂ ਉਹ ਸੂਟ ਵੀ ਨਹੀਂ ਪਾਏ ਹੈਗੇ ਗੇ, ਉਹ ਵੀ ਗੁੱਸੇ 'ਚ ਆ ਕੇ ਅੱਗ ਲਾਤੇ।
ਉਹ ਤਾਂ ਭਾਈ ਹੁਣ ਉਹੀ ਗੱਲ ਆ। ਚੱਲ ਜੇ ਇਹਦੇ ਕਰਮਾਂ 'ਚ ਹੋਇਆ ਤਾਂ ਦੁਬਾਰੇ ਇਹਦਾ ਘਰ ਬਸ ਜੂਗਾ। ਪਹਿਲੀ ਗੱਲ ਤਾਂ ਉਹੀ ਗੱਲ, ਜਦੋਂ ਹੁਣੀ ਇਹਦੇ ਕਰਮਾਂ 'ਚ ਮਾਰ ਪੈ ਗਈ ਇਹੋ ਜੀ ਹੈ, ਹੁਣ ਹੁਣੀ ਇਹਦਾ ਘਰ ਉੱਜੜ ਗਿਆ ਬਸਦਾ ਬਸਦਾ, ਤਾਂ ਫੇਰ ਕਿੱਥੇ ਬਾਅਦ 'ਚ ਬਾਅਦ ਹੀ ਰਹਿ ਜਾਂਦੀ ਹੁੰਦੀ ਹੈ ਗੱਲ। ਨਾ ਭੈਣ ਜੀ, ਹੋਏ ਵਾਲੀ ਤੇ ਨਾ ਹੋਏ ਵਾਲੀ ਕਿਹੜੀ ਗੱਲ ਹੈ? ਨਿਆਣੀ ਸਾਡੀ ਕੁੜੀ ਹੈ, ਕੀ ਉਮਰ ਹੈ 20-22 ਸਾਲ ਦੀ। ਹੁਣ ਅਸੀਂ ਕਰਾਂਗੇ ਹੀ ਕਿਤੇ ਨਾ ਕਿਤੇ, ਭਾਲਦੇ ਫਿਰਦੇ ਆਂ, ਜਿੱਥੇ ਸਾਨੂੰ ਚੰਗਾ ਥਾਂ ਤੇ ਗਿਆ ਅਸੀਂ ਉੱਥੇ ਹੀ ਤੋਰ ਦਿਆਂਗੇ। ਤਾਂ ਹੀ ਤਾਂ ਕਹਿੰਨੀ ਆ ਵੀ ਜੇ ਤੁਸੀਂ ਚੰਗਾ ਕਿਤੇ ਕਰਨਾ ਇਹਦਾ ਰਿਸ਼ਤਾ, ਫਿਰ ਲੋਕਾਂ ਤੋਂ ਗੱਲਾਂ ਤਾਂ ਨਾ ਕਰਵਾਓ, ਇਹਨੂੰ ਘਰੇ ਬਿਠਾ ਲਓ। ਕਿਉਂ ਤੋਰਦੇ ਹੋ ਸਕੂਲਾਂ ਦੇ ਵਿੱਚ? ਨਾ ਤੁਹਾਡੇ ਘਰੇ ਘਾਟਾ ਕਿਸੇ ਗੱਲ ਦਾ?
ਨਹੀਂ ਨਹੀਂ ਮੰਮੀ, ਇਹੋ ਜਿਹੀ ਗੱਲ ਨਹੀਂ ਹੈਗੀ ਗੀ, ਘਾਟਾ ਤਾਂ ਕਿਸੇ ਚੀਜ਼ ਦਾ ਨਹੀਂ ਹੈਗਾ।
ਨਾਲੇ ਭੈਣ ਜੀ ਲੋਕਾਂ ਤੋਂ ਕੀ ਗੱਲਾਂ ਕਰਵਾਉਣੀਆਂ ਨੇਗੀਆਂ, ਲੋਕ ਤਾਂ ਉਹੀ ਗੱਲਾਂ ਕਰਦੇ ਰਹਿੰਦੇ ਨੇ, ਅੰਦਰ ਬਹਿ ਜਾ ਤਾਂ ਵੀ ਕਰਨੀਆਂ ਨੇ, ਬਾਹਰ ਜਾਊਗੀ ਤਾਂ ਵੀ ਕਰਨਗੇ ਉਹ ਤਾਂ।
ਨਾਲੇ ਮੰਮੀ ਉਹ ਵੈਦ ਨੇ ਕੀ ਕਿਹਾ ਸੀ ਵੀ ਜਿੰਨੀ ਇਹ ਖੁਸ਼ ਰਹੂਗੀ ਨਾ ਇਹਦੀ ਸਿਹਤ ਲਈ ਠੀਕ ਆ। ਇਹ ਤਾਂ ਬਲੱਡ ਘਟਣ ਲੱਗ ਗਿਆ ਸੀਗਾ, ਇਹਦਾ ਡਿੱਗਣ ਲੱਗ ਗਈ ਸੀ।
ਲੈ ਕਰਮੋ ਤੈਨੂੰ ਨਹੀਂ ਪਤਾ ਇਹਨਾਂ ਗੱਲਾਂ ਦਾ, ਤੂੰ ਚੁੱਪ ਕਰ ਜਾ। ਆ ਬੈਦ ਬੂਦ ਕੀ ਕਰ ਦੇਣਗੇ ਹੈ? ਕੀ ਇਹਦਾ ਬਾਹਰ ਨਿਕਲ ਕੇ ਫਿਰ ਠੀਕ ਹੋ ਜੂਗੀ?
ਹੈ।
ਉਹ ਮੰਮੀ ਇਹ ਆ, ਉਹ ਕਹਿੰਦਾ
ਚਲੋ ਕੋਈ ਨਾ ਭਾਬੀ, ਚਲੋ ਮਾਸੀ ਦੀ ਸੋਚ ਉਹੋ ਜਿਹੀ ਆ, ਆਪਾਂ ਬਦਲ ਨਹੀਂ ਸਕਦੇ ਹਨਾ। ਚਲੋ ਕੋਈ ਗੱਲ ਨਹੀਂ, ਅੱਗੇ ਤੋਂ ਮਾਸੀ ਜੀ ਫਿੱਕੇ ਸੂਟ ਪਾ ਲਿਆ ਕਰ।
ਭਾਈ ਮੇਰੀ ਸੋਚ ਨਹੀਂ ਹੈਗੀ ਗੀ, ਇਹ ਸਮਾਜ ਦੇ ਨਾਲ ਹੀ ਚੱਲਣਾ ਪੈਂਦਾ ਆਪਾਂ ਨੂੰ ਹੈ। ਜੇ ਆਪਾਂ ਸਮਾਜ ਤੋਂ ਬਾਹਰ ਹੋ ਕੇ ਚੱਲਾਂਗੇ ਫਿਰ ਤਾਂ ਠੇਬੇ ਹੀ ਖਾਵਾਂਗੇ।
ਮੰਮੀ ਦੇਖ, ਮੇਰਾ ਵਿਆਹ ਹੋ ਗਿਆ ਹੁਣ, ਜੇ ਮੈਂ ਕਹਾਂ ਮੰਮੀ ਤੂੰ ਗੂੜੇ ਕੱਪੜੇ ਪਾ ਲੈਣੀ ਹੈਗੀ, ਐ ਨਹੀਂ ਕਰਦੇ ਹੁੰਦੇ। ਉਹ ਤਾਂ ਫੇਰ ਵੀ ਉਹਦੀ ਇੰਨੀ ਉਮਰ ਪਈ ਆ।
ਲੈ ਮੈਂ ਤਾਂ ਸੁੱਖੀ ਸਾਂਦੀ ਉਹੀ ਗੱਲ, ਤੇਰਾ ਪਿਓ ਜਿਉਂਦਾ ਕੁੜੇ, ਮੈਂ ਕੋ ਫਿੱਕੇ ਪਾਵਾਂ ਹੈ?
ਤੇ ਫਿਰ ਮੰਮੀ
ਨਾਲ ਫਿਰ ਮਰਿਆਂ ਦੇ ਕਿਹੜਾ ਨਾਲ ਮਰਿਆ ਜਾਂਦਾ ਭੈਣ ਜੀ।
ਚਲੋ ਕੋਈ ਨਾ, ਮੈਂ ਰੋਟੀ ਖਾਣੀ ਆ ਜਾ ਕੇ।
ਮਨਿੰਦਰ, ਮੰਮੀ ਦੇਖੀ ਸਕੂਲੋਂ ਆਈ ਸੀ ਉਹ, ਭੁੱਖਣ ਪਾਣੀ ਹੈਗੀ ਹੈਗੀ, ਉਹਦੇ ਦਿਲ ਤੇ ਕੀ ਜਾਊਗਾ?
ਕਮਾਲ ਦੀ ਗੱਲ ਆ ਕਿ ਦਿਲ ਤੇ ਕੀ ਜਾਊਗਾ।
ਭੈਣ ਜੀ ਨਾਲੇ
ਮੈਂ ਤਾਂ ਤੁਹਾਨੂੰ ਚੰਗੇ ਵਾਸਤੇ ਕਹਿੰਦੀ ਆ ਭਾਈ, ਤੁਹਾਨੂੰ ਨਹੀਂ ਚੰਗੀ ਲੱਗਦੀ ਮੇਰੀ ਸਲਾਹ, ਚਲੋ ਭਾਈ ਤੁਹਾਡੀ ਮਰਜ਼ੀ ਆ ਫਿਰ।
ਭੈਣ ਜੀ, ਇਹ ਗੱਲਾਂ ਦੇ ਵਿੱਚੋਂ ਨਾ ਮਸਾਂ ਅਸੀਂ ਔਖੇ ਹੋ ਗਏ, ਮੇਰੀ ਧੀ ਨੂੰ ਇਹ ਔਖ ਦੇ ਵਿੱਚੋਂ ਕੱਢਣਾ ਚਾਹੁੰਦੇ ਆ। ਤੁਸੀਂ ਦੁਬਾਰੇ ਇਹ ਗੱਲਾਂ ਕਰਕੇ ਨਾ ਉਹਦਾ ਮਨ ਦੁਖੀ ਨਾ ਕਰੋ।
ਲੈ ਮੈਂ ਕੀ ਮਨ ਦੁਖੀ ਕਰ ਲਿਆ ਭਾਈ? ਮੈਂ ਤਾਂ ਤੁਹਾਡੇ ਭਲੇ ਦੀ ਗੱਲ ਕਹੀ ਹੈਗੀ। ਮੇਰੇ ਵੱਲੋਂ ਤਾਂ ਜੋ ਮਰਜ਼ੀ ਕਰੋ, ਆਪਾਂ ਨੂੰ ਕੀ ਹੈ। ਮੇਰੇ ਵੱਲ ਤਾਂ ਲਾ ਕੇ ਚੁੰਨੀ ਹੁਣ ਸਿਰ ਤੋਂ ਲਾਹੀ ਆ, ਲਾ ਕੇ ਚੁੰਨੀ ਆ ਪੈਂਟਾਂ ਪੁੰਟਾਂ ਪਾ ਕੇ ਵਗ ਜਾ ਕਰੇ, ਮੈਂ ਕੀ ਲੈਣਾ, ਮੈਂ ਕਿਹੜਾ ਜੰਮੀ ਆ।
ਨਾਲੇ ਭੈਣ ਜੀ, ਜਿਹੜੇ ਮਰ ਜਾਂਦੇ ਆ ਨਾ, ਉਹ ਸਾਰਾ ਕੁਝ ਨਾਲ ਨਹੀਂ ਲੈ ਜਾਂਦੇ।
ਹਾਂ ਭੂਆ।
ਸਗੋਂ ਦੀ ਨਾ ਮਰੇ ਪਏ ਬੰਦੇ ਤੋਂ ਦੁੱਗਣਾ ਆਪਾਂ ਨੂੰ ਚਾਹ ਪਾਣੀ ਪਿਆਉਂਦਾ ਅਗਲਾ ਭੈਣ ਭਾਈ, ਤੇ ਦੁੱਗਣਾ ਰੋਟੀ ਟੁੱਕ ਖਵਾਉਂਦਾ, ਵੀ ਜੇ ਤੁਸੀਂ ਖਾਓ ਪੀਓਗੇ ਫੇਰ ਹੀ ਤੁਸੀਂ ਇਹੋ ਜਿਹੇ ਦੁੱਖ ਦਾ ਸਾਹਮਣਾ ਕਰੋਗੇ।
ਉਹ ਤਾਂ ਚੱਲ ਲੋਕ ਜਿਹੜੇ ਰੀਤ ਰਿਵਾਜ ਕਰਦੇ ਹੀ ਆ ਭਾਈ, ਤੇ ਕਰਨੇ ਹੀ ਪੈਂਦੇ ਹੁੰਦੇ ਹੈਗੇ। ਇਹ ਵੀ ਦੁਨੀਆਂਦਾਰੀ ਦੇ ਨਾਲ ਹੀ ਚੱਲਣਾ ਪੈਂਦਾ ਆਪਾਂ ਨੂੰ। ਜੇ ਅੱਜ ਉਹੀ ਗੱਲ ਜੇ ਇਹਦੇ ਨਾਲ ਆਹ ਕੁਛ ਹੋਇਆਗਾ ਤੇ ਇਹ ਖੁੱਲ ਮਿਲ ਕੇ ਇਹਨੂੰ ਉਹੀ ਗੱਲ ਸਕੂਲਾਂ 'ਚ ਜਾਣ ਲੱਗ ਗਈ, ਜਵਾਕਾਂ ਨੂੰ ਪੜ੍ਹਾਉਣ ਲੱਗ ਗਈ, ਸਿਰ ਤੋਂ ਚੁੰਨੀਆਂ ਲਾ ਕੇ ਤੁਰਨ ਲੱਗ ਗਈ, ਗੂੜੇ ਕੱਪੜੇ ਪਾਉਣ ਲੱਗ ਗਈ, ਫਿਰ ਭਾਈ ਤੁਹਾਡੀ ਮਰਜ਼ੀ ਹੈ, ਜਿਵੇਂ ਮਰਜ਼ੀ ਕਰੀ ਚਲੋ, ਅਸੀਂ ਤਾਂ ਕੀ ਲੈਣਾ।
ਮੰਮੀ ਮੇਰੀ ਗੱਲ ਸੁਣ, ਤੂੰ ਸਮਝਦੀ ਕਿਉਂ ਨਹੀਂ? ਅੱਗੇ ਸਾਡੀ ਭੂਆ ਨੇ ਸਾਰੀ ਜ਼ਿੰਦਗੀ ਐਂ ਕੱਢਤੀ ਇਸੇ ਘਰ ਦੀ ਚਾਰ ਦੀਵਾਰੀ ਦੇ ਵਿੱਚ, ਵਿਚਾਰੀ ਐਂ ਬੈਠੀ ਰਹਿੰਦੀ ਆ।
ਨਹੀਂ ਉਹੀ ਤਾਂ ਮੈਂ ਕਹਿੰਨੀ ਐ, ਜੇ ਭੂਆ ਨੇ ਸਾਰੀ ਜ਼ਿੰਦਗੀ ਕੱਢਤੀ, ਅਕਲ ਤਾਂ ਫਿਰ ਭੂਆ ਨੇ ਦੇਣੀ ਸੀ। ਹੈ ਭੂਆ ਤਾਂ ਆਪ ਆ ਦੇਖ ਲਾਲ ਗੁਲਾਲ ਚੁੰਨੀ ਲਈ ਬੈਠੀ ਹੈਗੀ, ਐਡਾ ਗੂੜਾ ਸੂਟ ਪਾਈ ਬੈਠੀ ਹੈਗੀ ਹੈ।
ਮੰਮੀ, ਭੂਆ ਜਾ ਤੂੰ ਰੋਟੀ ਦੇ ਦੇ ਮਨਿੰਦਰ ਨੂੰ ਭੂਆ ਬਣ ਕੇ।
ਭੈਣ
ਮੰਮੀ ਤੂੰ ਵੀ ਜਾਈ।
ਨਾਲੇ ਕੀ ਮਰਿਆਂ ਦੇ ਨਾਲ ਮਰਿਆ ਜਾਂਦਾ ਭੈਣ ਜੀ? ਤੁਸੀਂ ਇਹੋ ਜਿਹੀਆਂ ਗੱਲਾਂ ਕਿਉਂ ਕਰਦੇ ਹੋਗੇ? ਕਿਉਂ ਮਨ ਦੁਖੀ ਕਰਦੇ? ਪਹਿਲਾਂ ਤਾਂ ਮਨਿੰਦਰ ਦੁਖੀ ਹੋ ਕੇ ਬਾਗੀ, ਤੇ ਆ ਹੁਣ ਦੇਖ ਲੈ ਕੰਮ, ਤੇਰੀ ਭੂਆ ਵੀ ਕਿਵੇਂ ਦੁਖੀ ਹੋ ਕੇ ਬਾਗੀ।
ਕੋਈ ਨਾ ਮੰਮੀ, ਤੂੰ ਟੈਨਸ਼ਨ ਨਾ ਲੈ, ਤੂੰ ਮਨਿੰਦਰ ਨੂੰ ਰੋਟੀ ਖਵਾ ਜਾ ਕੇ।
ਮੈਂ ਗੁੱਸੇ ਕਰਨ ਨੂੰ ਕਹਿ ਕੇ ਤਾਂ ਮੈਂ ਤਾਂ ਸਹੀ ਗੱਲ ਕਹੀ ਐ, ਤੈਨੂੰ ਕੀ ਨਾ ਮੈਂ ਕਿੱਡਾ ਗੁਲਾਬੀ ਗੁਲਾਬੀ ਲੈ ਚੁੰਨੀ ਲੈਤੀ ਹੈਗੀ, ਨੀਲਾ ਨੀਲਾ ਸੂਟ ਪਾਇਆ ਗਾ ਵੀ ਤੇਰਾ ਬੰਦਾ ਮਰਿਆ ਕੱਲ ਦਾ, ਇਹ ਬੰਦਾ ਮਰਿਆ, ਅੱਜ ਰਾਹ ਤੁਰਿਆ ਜਾਂਦਾ ਗਾ, ਤੂੰ ਆ ਕੇ ਪਾ ਕੇ ਕੱਪੜੇ ਤੇ ਚੜ ਗਈ ਡਿਊਟੀਆਂ ਤੇ ਹੈਂ। ਪਹਿਲਾਂ ਨਾ ਡਿਊਟੀਆਂ ਕਰ ਲਈਆਂ ਨੇ, ਹੁਣ ਇਹਨੂੰ ਡਿਊਟੀਆਂ ਜ਼ਿਆਦਾ ਆ ਗਈਆਂ ਕਰਨੀਆਂ।
ਉਹ ਮਾਂ, ਤੂੰ ਇਹ ਤਾਂ ਦੇਖ ਵੀ ਇਹ ਮੇਰੀ ਨਨਾਣ ਨਹੀਂ, ਮੇਰੀ ਭੈਣ ਆ। ਮੈਨੂੰ ਭੈਣਾਂ ਨਾਲੋਂ ਵੀ ਵੱਧ ਪਿਆਰ ਕਰਦੀ ਆ। ਜੇ ਮੈਨੂੰ ਦੁੱਖ ਹੁੰਦਾ ਨਾ, ਦਰਦ ਇਹ ਮਹਿਸੂਸ ਕਰਦੀ ਆ। ਮੈਨੂੰ ਤਾਂ ਕਦੇ ਇਹਨੇ ਪਰਾਈ ਸਮਝਿਆ ਨਹੀਂ। ਤੂੰ ਏਡੀ ਏਡੀ ਚੁੱਭਵੀਆਂ ਗੱਲਾਂ ਕਹੀ ਜਾਂਦੀ ਆ। ਮਾਂ ਮੇਰੀ।
ਕਹੋ ਮੈਂ ਕੀ ਜੁੰਮੀ ਗੱਲ ਕਹੀ ਐ? ਮੈਂ ਤਾਂ ਨਾਰਮਲ ਜਿਹੜੀ ਗੱਲ ਕਰਨੀ ਸੀ ਭਾਈ, ਮੈਂ ਤਾਂ ਉਹ ਕੀਤੀ ਹੈਗੀ। ਮੈਂ ਜੁੰਮੀ ਗੱਲ ਕੀ ਕਹੀ? ਇਹ ਤਾਂ ਗੱਲਾਂ ਘਰਾਂ ਦੇ ਵਿੱਚ ਆਮ ਹੀ ਹੁੰਦੀਆਂ ਰਹਿੰਦੀਆਂ ਨੇ ਆਪਣੇ।
ਮੇਰੀ ਭੂਆ ਕੀ ਕਹੂਗੀ? ਇਹਦੀ ਮਾਂ।
ਕੋਈ ਕੁਛ ਨਹੀਂ ਕਹਿੰਦਾ ਤੈਨੂੰ, ਐਵੇਂ ਨਾ ਤੂੰ ਬਾਹਲੀ ਹਮਾਇਤ ਕਰੀ ਚੱਲਣਾ।
ਨਾ ਮੰਮੀ, ਮੈਂ ਤਾਂ ਕਹਿੰਦੀ ਆ, ਉਹ ਵਿਚਾਰੀ ਰੰਡੀ ਤੀਵੀਂ ਹੈ ਜੀ, ਤਾਂ ਕਰਕੇ ਤੂੰ ਸਮਝਦੀ ਨਹੀਂ।
ਉਹ ਕੋਈ ਨੀ, ਚੁੱਪ ਕਰ ਜਾ ਤੂੰ, ਕੋਈ ਨੀ।